ਦੁਨੀਆਦਾਰੀ ਵੀ ਅਜ਼ਮਾ ਕੇ ਵੇਖੀ ਏ, ਹੱਥੀਂ ਆਪਣੀ ਬੋਲੀ ਲਾ ਕੇ ਵੇਖੀ ਏ। ਆਪਣਿਆਂ ਨੇ ਵਰਤ ਵਰਤ ਕੇ ਮਾਰਿਆ ਏ, ਉਂਜ ਮੈਂ ਖੁਦ ਨੂੰ ਜ਼ਹਿਰ ਪਿਆ ਕੇ ਵੇਖੀ ਏ। ਧੁੱਪਾਂ ਦੇ ਨਾਲ ਲਾ ਕੇ ਨਾਜ਼ੁਕ ਜੀਵਨ ਨੂੰ, ਛਾਵਾਂ ਕੋਲੋਂ ਚਮੜੀ ਝੁਲਸਾ ਕੇ ਵੇਖੀ ਏ। ਜਿਹਦੇ ਕੋਲੋਂ ਦਰਦ ਮਿਲੇ ਨੇ ਉਮਰਾਂ ਦੇ, ਉਹਦੀ ਖਾਤਰ ਉਮਰ ਗਵਾ ਕੇ ਵੇਖੀ ਏ। ਧਰਤੀ ਵਾਲੇ ਮੇਰਾ ਕੀ ਵਿਗਾੜਨਗੇ, ਮੈਂ ਸੂਰਜ ਨਾਲ ਅੱਖ ਮਿਲਾ ਕੇ ਵੇਖੀ ਏ। ਦੁਨੀਆ ਦੇ ਵਿੱਚ ਹਾਸੇ ਵੰਡਣ ਆਈ ਸੀ, ਪਰ ਦੁੱਖਾਂ ਵਿੱਚ ਉਮਰ ਹੰਢਾ ਕੇ ਵੇਖੀ ਏ। ਗੂੰਗੇ ਬੋਲੇ ਬੇਪਰਵਾਹ ਜਿਹੇ ਲੋਕਾਂ ਲਈ ਆਪਣੀ ਅੱਧੀ ਉਮਰ ਲੰਘਾ ਕੇ ਵੇਖੀ ਏ। ਰਾਹਾਂ ਵਿੱਚ ਹਨੇਰੇ ਨੇ ਤਾਂ ਕੀ ਹੋਇਆ, ਜੁਗਨੂਆਂ ਤੋਂ ਵੀ ਰੌਸ਼ਨੀ ਪਾ ਕੇ ਵੇਖੀ ਏ। ਝੱਲਾ ਏਂ ਤੂੰ ਪੱਥਰ ਚੁੱਕ ਡਰਾਉਣਾ ਏਂ, ਝੱਲਾ ਏਂ ਤੂੰ ਪੱਥਰ ਚੁੱਕ ਡਰਾਉਣਾ ਏਂ, ਮੈਂ ਤਾਂ ਫੁੱਲਾਂ ਤੋਂ ਵੀ ਸੱਟ ਖਾ ਕੇ ਵੇਖੀ ਏ, ਮੈਂ ਤਾਂ ਫੁੱਲਾਂ ਤੋਂ ਵੀ ਸੱਟ ਖਾ ਕੇ ਵੇਖੀ ਏ।